ਨਾਨਕਾ ਪਿੰਡ ਜੀ ਅੱਜ ਆਏ ਆ, ਦੇਖ ਲਓ ਅਸੀਂ।
ਘਰੇ ਉੱਥੇ ਕੌਣ ਹੈ?
ਨਾਨਕਾ ਪਿੰਡ ਅੱਜ ਆਏ ਆ ਜੀ ਅਸੀਂ, ਦੇਖ ਲਓ।
ਚਲੋ
ਸਤਿ ਸ੍ਰੀ ਅਕਾਲ।
ਬੇਟਾ ਫੜਦਾ ਨਹੀਂ।
ਕਿਉਂ ਬੋਲਦੀ ਵਿੱਚ ਨਾਲ ਦੀ ਨਾਲ?
ਕਾਹਨੂੰ ਲੱਗਾ ਦੰਦ ਮਾਰ
ਵਿੱਚ ਹੀ ਆ ਗਿਆ ਤੇਰਾ।
ਟਿਕਦਾ ਨਹੀਂ।
ਤੂੰ ਆਪਦੇ ਤੇ ਪਾਣੀ।
ਹਾਂ।
ਉਹ ਸੁੰਘਦੀ ਹੈ ਨਾ।
ਹਾਂ।
ਇਹਦਾ ਫੌਜੀ ਲਿਆ ਕੇ
ਨਾ ਬਈ ਨਾ। ਇੱਕ ਉਹ ਬੈਠੀ ਹੈ।
ਗੱਡੀ ਲੈ ਕੇ ਗਿਆ ਸੀ।
ਹੋਰ ਹੈਗੀ ਆ, ਹੋਰ ਨਸਲ ਦਾ ਨਾ।
ਹਾਂ।
ਆਹ ਵਾਲਾ।
ਉਹ ਕਿਵੇਂ ਉਹ ਆਵਾਜ਼ ਨਿਕਲਦੀ ਕੰਜਰਾਂ ਦੀ, ਭੌਂਕਦਾ ਹੀ ਨਹੀਂ।
ਨਾਮ ਬਹੁਤ ਖਰਾਬ ਐ, ਮੈਨੂੰ ਲੱਗਦੀ ਹੈ।
ਅੱਛਾ।
ਰਾਤ ਨੂੰ
ਤੁਸੀਂ ਨਾਮ ਕੀ ਹੈ ਜੀ ਕੁੱਤੇ?
ਰਾਤ ਨੂੰ ਚੋਰ ਆ ਗਏ ਤੇ ਉਹਨਾਂ ਨੇ ਜਗਾਏ, ਫਿਰ ਇੱਥੋਂ ਫੋਨ ਕਰਕੇ ਚੱਲਦਾ ਰਿਹਾ, ਭੱਜ ਗਏ ਛੱਡ ਕੇ।
ਨਾਨਕਾ ਪਿੰਡ।
ਕੀ ਪਤਾ ਕੀ ਟਰੈਕਟਰ ਲੈ ਜਾਣ ਜਾਂ ਗੱਡੀ।
ਬੇਰ ਕਿੰਨੇ ਕੁ ਤੋੜ ਲਏ?
ਖਾਸੇ ਤੋੜ।
ਵਾਓ, ਕਿੰਨੇ ਵਧੀਆ ਨਾ। ਮੈਨੂੰ ਸਾਰੇ ਨਾ ਫੜਾਓ, ਉਹ ਤੇ ਉਹ ਚ ਪਾ ਲਓ ਭਾਂਡੇ 'ਚ।
ਖਾ ਲਓ।
ਨਹੀਂ, ਉਹਨੂੰ ਫੜਾ ਦਿਓ, ਉਹਨੂੰ ਫੜਾ ਦਿਓ, ਉਹਨੂੰ ਫੜਾ ਦਿਓ, ਉਹਨੂੰ ਫੜਾ ਦਿਓ, ਉਹਨੂੰ ਫੜਾ ਦਿਓ। ਇੱਕ ਵਾਰੀ ਹੋਰ ਫੜਾਇਆ ਜੀ, ਕਿਵੇਂ ਡਿੱਗਣਗੇ। ਆ ਲਓ ਜੀ, ਦੇਖੋ ਬੇਰ ਜੀ ਕਿੱਦਾਂ ਆਉਂਦੇ ਨੇ ਭੱਜੇ। ਦੇਖੋ, ਦੇਖੋ ਕਿੰਨੇ ਸੋਹਣੇ ਬੇਰ ਨੇ ਜੀ। ਮੱਝ ਦੇਖੀ ਮੈਨੂੰ ਮਾਰਨ ਆਉਂਦੀ ਹੈ, ਦੇਖੋ ਮੱਝ ਮੇਰੇ ਵੱਲ ਆਉਂਦੀ ਹੈ ਰਾਣੀ। ਆ ਲਓ ਜੀ, ਗੀਤਾ ਰਾਣੀ ਨੇ ਤਾਂ ਤੋੜ ਲਏ ਜੀ ਬੇਰ। ਸੋਨੀ।
ਇੱਥੇ ਮਾਮਾ ਜੀ ਤੁਸੀਂ ਸਾਰੇ ਘਰਾਂ ਨੇ ਕੁੱਤੇ ਰੱਖੇ ਹੋਏ ਨੇ ਨਾ।
ਲਾ ਲਓ, ਇਹਦਾ ਪਿੰਜਰੇ 'ਚ ਹੈ।
ਨਹੀਂ, ਪੌੜੀਆਂ ਲਾ ਲੂੰਗੀ ਇਹ। ਹਾਂਜੀ, ਹੋਰ ਵੀ ਹੈਗੇ ਆ।
ਉਧਰ ਮਿੱਡਾ।
ਓਏ ਕੋ ਬੈਠਾ।
ਉਹ ਉਹਨਾਂ ਦਾ ਹੈ।
ਹਾਂ ਜੀ, ਬੈਠੇ ਇੱਕ ਉਹ ਬੈਠਾ, ਦੇਖੋ ਪਿਆਰਾ ਪਿਆਰਾ ਜਿਹਾ।
ਤਾਂ ਜਿਹੜੀ ਦੱਸਿਆ ਉਹ ਸੀ।
ਆ ਦੇਖ, ਇਹਨਾਂ ਨੇ ਲਾਈ ਹੋਈ ਹੈ ਬੇਰੀ ਦੇ ਆਲੇ ਦੁਆਲੇ।
ਮੱਛਰਦਾਨੀ ਲਾਈ ਹੋਈ ਹੈ ਨਾ।
ਦਿਆਲ, ਉਹ ਦਿਆਲ।
ਆ ਲਓ ਜੀ, ਦੇਖੋ।
ਬੋਲਦੇ ਨਹੀਂ, ਵਿਆਹ ਬੂ ਜਾ ਰਹੇ ਹੈ।
ਗਰਮ ਪਾਣੀ ਕਰਨ ਵਾਲਾ ਗੀਜ਼ਰ। ਰਾਣੀ, ਗੀਜ਼ਰ ਦੇ ਗਰਮ ਪਾਣੀ ਵਾਲਾ।
ਨੇ ਵਿਆਹ ਤੇ।
ਹੈਂ?
ਇਹ ਵਿਆਹ ਤੇ ਜਾ ਰਹੇ ਨੇ ਸਾਰੇ।
ਹਾਂ, ਸਾਰੇ ਘਰ ਫਿਰ ਉਹ ਸਾਨੂੰ ਸਕੇ ਨੇ ਉਹ।
ਹਾਂ।
ਪਿੰਜਰੇ 'ਚ ਹੈ ਵੀ ਇੱਕ ਬਾਹਰ ਹੈ।
ਮਾਮਾ ਜੀ ਸਾਰੇ ਗਏ ਹੋਏ ਨੇ ਵਿਆਹ?
ਹੈਂ?
ਸਾਰੇ ਗਏ ਹੋਏ ਨੇ ਵਿਆਹ?
ਹਾਂ।
ਅੱਛਾ।
ਕੰਬੀ ਜਾਂਦਾ।
ਇਹ ਭੌਂਕਦਾ ਹੀ
ਇਹ ਤਾਂ ਠੰਡ ਚੜ ਰਹੀ ਹੈ।
ਲਵੇ ਨਾਲ ਲੱਗ ਭੌਂਕਦਾ ਕੋਈ ਨਹੀਂ ਤਾਂ।
ਇਹ ਤਾਂ ਵੱਢ ਲੈਂਦਾ ਹੈ। ਨਾਮ ਕੀ ਹੈ ਇਹਦਾ ਪਤਾ ਨਹੀਂ।
ਪਤਾ ਨਹੀਂ ਇਹਨਾਂ ਨੇ ਨਾਂ ਦਾ ਤਾਂ।
ਇਹਦੇ ਉੱਪਰ ਕੱਪੜਾ ਨਾ ਪਾ ਦਈਏ ਆਪਾਂ।
ਇਹਨਾਂ ਕਾਹਨੂੰ ਕੀ ਹੁੰਦਾ ਕੱਪੜਾ ਕੇ ਉਹਨੂੰ ਕਹਿ ਦੇਣਾ।
ਗੀਤਾ।
ਹਾਂ।
ਪੀਪਨੀਆਂ।
ਪੀਪਨੀ ਆ ਕੇ ਵਜਾਓ ਤੁਸੀਂ ਪੀਪਨੀਆਂ ਵਜਾ ਆ ਜਾ।
ਲੈ ਭੈਣੇ ਰਾਣੀ, ਰਾਣੀ, ਆਪਾਂ ਪੀਪਣੀਆਂ ਵਜਾਉਂਦੇ ਹੁੰਦੇ ਸੀ ਛੋਟੇ ਹੁੰਦੇ, ਹੁਣ ਨਿਰਮਲ ਵਜਾਊਗੀ, ਆਪਾਂ ਵਜਾਵਾਂਗੇ। ਛੋਟੇ ਹੁੰਦੇ ਦੀਆਂ, ਹਰੇ ਦੀਆਂ, ਬਰਸੀਨ ਦੀਆਂ।
ਹਾਏ ਨੀ ਭੈਣੇ।
ਪੀਪਨੀਆਂ ਆ ਦੇ ਹੱਥ ਤੋੜ, ਇੰਨੀ ਵਧੀਆ ਵੱਜਦੀ, ਹੱਥ ਤੋੜ ਦੇ।
ਉਹਦਾ ਆਰਾਮ।
ਆ ਦੇਖਦੇ ਦੇਖੀ ਆਪਣੇ ਕਿੰਨੀ ਕਿਵੇਂ। ਮਾਮਾ ਜੀ ਆਏ ਹੋ ਤੁਸੀਂ?
ਜਦੋਂ ਉਹ ਕਦੇ ਬੱਸ ਆ ਗਈ ਉਦੋਂ ਕਹਿਣ ਲੱਗ ਰਹੀ।
ਦੇਖੋ ਕੁੜੀਆਂ ਖਾਂਦੀਆਂ ਨੇ ਬੇਰ, ਹੁਣ ਲੈ ਕੇ ਆਏ ਉੱਥੋਂ ਬੇਰ ਅਸੀਂ। ਦੇਖਾ ਗੀਤਾ, ਦਿਖਾਈ ਬੇਰ।
ਚੰਗਾ ਜੀ ਮਾਮਾ ਜੀ।
ਆ ਕਰਕੇ ਗੇੜਾ ਕਦੇ ਆਉਂਦਾ ਜਾਂਦਾ ਵਿਚਾਰੇ ਇੱਧਰ ਗਿਆ ਤਾਂ ਵੀ ਸੜਕ ਉਰੇ ਆ ਜਾਂਦੀ ਹੈ ਇਹ।
ਕੋਈ ਨੀ, ਕੋਈ ਨੀ, ਮਾਰਿਆ ਕਰਾਂਗੇ ਗੇੜਾ। ਠੀਕ ਹੈ ਜੀ, ਠੀਕ ਹੈ।
ਅਸੀਂ ਨਾਨਕੇ ਤੋਂ ਬੇਰ ਲੈ ਕੇ ਆਏ।
ਇਹ ਟਾਈਮ ਮੁੜ ਕੇ ਆਊਗਾ, ਇਹ ਤੋਂ ਬਾਅਦ ਨਹੀਂ ਕੋਈ ਆਉਂਦਾ ਫਿਰ।
ਬੱਸ ਤੇ ਆਵਾਂਗੇ ਮਾਮਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਚਾਰ ਗੇੜੇ ਲਾਤੇ ਇਹਨੇ।
ਠੀਕ।
ਅੱਛਾ, ਬੱਸ ਦਾ ਵੀ ਚੱਲਦਾ।
ਦੇਖ ਲਓ ਸਾਡੇ ਨਾਨਕਿਆਂ ਦਾ ਪਿੰਡ।
ਹੂੰ, ਬੱਸ ਵੀ ਚੱਲਦੇ ਜਾਣਾ। ਹੈਪੀ ਐਨੀਵਰਸਰੀ, ਹੈਪੀ ਐਨੀਵਰਸਰੀ, ਬੇਰਾਂ ਨਾਲ ਕਰ ਲਓ।
ਹੈਪੀ ਐਨੀਵਰਸਰੀ।
ਹੈਪੀ ਮੈਰਿਜ ਸੱਚ, ਹੈਪੀ ਮੈਰਿਜ ਐਨੀਵਰਸਰੀ। ਭਾਈ ਸਾਡੀ ਉਹਨੇ ਭਾਈ
ਸਹੀ ਗੱਲ ਹੈ।
ਕਾਹਦੇ ਬੇਰ?
ਬੇਰਾਂ ਦੀ ਪਾਰਟੀ ਦਿੱਤੀ ਹੈ।
ਮੈਂ ਤਾਂ ਭੈਣੇ ਆਪਣੇ ਫੋਨ ਨੂੰ ਇਹ ਕੁਛ ਕਰ ਲਿਆ।
ਸਾਡੀ ਆਹ ਕੁੜੀ ਦੀ ਮੈਰਿਜ ਐਨੀਵਰਸਰੀ ਹੈ, ਇਹਨੂੰ ਕੋਈ ਜਾਣਦਾ ਹੈ?
ਦੇਸੀ ਮੈਰਿਜ ਐਨੀਵਰਸਰੀ।
ਨਾਮ ਦੱਸਿਓ ਵੀ ਤੁਹਾਡਾ ਨਾਮ ਕੀ ਹੈ?
ਮੇਰਾ ਨਾ।
ਰਵਨੀਤ ਕੌਰ ਨਿੱਜਰ। ਕੌਣ ਨਹੀਂ ਜਾਣਦਾ ਵੀ, ਸਾਰੇ ਜਾਣਦੇ ਆ। ਆਹ ਰਸਤਾ ਜਾਂਦਾ ਹੈ ਉਧਰ ਨੂੰ ਆਪਣਾ ਪਿੰਡ ਦੇ ਵਿੱਚ, ਜਿੱਥੇ ਆਪਣਾ ਉਹ ਸੀ ਗੁੱਗਾ ਮਾੜੀ, ਉੱਥੇ ਬਸ ਉਹ ਸਕੂਲ ਆ ਗਿਆ।
ਐਂ ਕਹਿ ਦੇਣਗੇ ਟੋਨੀ ਜੇ ਸਾਡੇ ਨਹੀਂ ਗਏ।
ਆ ਗੁਰਦੁਆਰਾ ਸਾਹਿਬ।
ਜਾਇਓ ਫਿਰ। ਨਾ ਵਿਚਾਰੀ ਨੂੰ ਜਦੋਂ ਮੱਖਣ ਮੁੱਕਿਆ ਸੀ ਲੈ ਗਏ ਨਹੀਂ, ਫਿਰ ਉਹ ਵੀ ਨਹੀਂ ਲੈ ਗਏ। ਇਹਦਾ ਪਤਾ ਨਹੀਂ ਕੌਣ ਮੁੱਕ ਗਿਆ, ਸਹੁਰਾ ਮੁੱਕ ਗਿਆ, ਮੈਨੂੰ ਲੈ ਕੇ ਨਹੀਂ ਗਏ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਕੁਛ ਖੜਾ ਮਾਂ ਦਾ।
ਕਰਦੇ ਸੀਗੇ।
ਸਾਰੇ ਸੱਚੀ ਵਧੀਆ
ਹਾਂ ਹਾਂ, ਮੇਰੇ ਨਾਨਕੇ ਸਾਰੇ ਜਾਏ,
ਤੇਰੇ ਪੇਕੇ ਜਾਏ ਅਸੀਂ, ਦੇਖ।
ਲੈ ਜਾਂਦੇ ਨੇ ਬੇਟੇ ਇੱਧਰ ਆ ਜਾ।
ਬਹੁਤ ਵਧੀਆ ਲੱਗੇ।
ਮੈਂ ਰਹਿ ਗਈ, ਪਤਾ ਨਹੀਂ ਗੱਲ ਨਹੀਂ।
ਤੈਨੂੰ ਯਾਦ ਕਰਦੇ ਸੀ ਮਾਂ, ਉਹ ਕੱਲੀ ਆਊਗੀ।
ਗੋਰਾ ਵੀ ਕਰਦਾ ਯਾਦ ਗੋਰਾ।
ਹੈਲੋ।
ਹੋਰ।
ਇਹ ਤਾਂ ਉਰੇ ਆ ਕੇ ਗਿਆ ਗੋਰਾ ਤਾਂ।
ਹਾਂਜੀ।
ਸ਼ਗਨ ਹੋ ਗਈ ਹਰੇ ਬਾਈ ਦਿੱਤਾ ਫਲ ਨਾਨਕਿਆਂ ਨੇ।
ਬੋਲਾ ਜਿਹਾ ਮੂੰਹ ਕਰੀ ਬੈਠੀ ਹੈ।
ਆ ਮੈਨੂੰ ਕੁਛ ਸਮਝ ਨਹੀਂ, ਮੈਂ ਉੱਠਾਂ ਕਿ ਨਾ ਉੱਠਾਂ, ਮਾਸੀ ਨੂੰ ਮਿਲਣਾ ਹੈ।
ਰਵਨੀਤ ਦਾ ਮੂੰਹ ਦੇਖੋ, ਬੋਲਾ ਬੋਲਾ ਜਿਹਾ ਕਰੀ ਬੈਠੀ ਹੈ।
ਗੋਰੇ ਰੰਗ ਤੇ ਕਰੀਟਾ ਕਿੱਥੇ ਵੱਜੀਆਂ ਨੀ ਬੇਰੀਆਂ ਨੇ ਵੇਰ ਖਾਣੀਏ।
ਮੈਨੂੰ ਬੁਲਾ ਰਹੇ ਨੇ ਜ਼ਰੂਰ ਭਾਜੀ, ਉੱਥੇ ਖੜੇ ਨੇ ਦੁਕਾਨ ਤੇ।
ਸੁਣ ਲੱਗੀ ਤੇ ਕਹਿੰਦੀ ਬੇਰ ਖਾਣੇ, ਬੇਰ ਖਾਣੇ, ਬੇਰ ਤੇ ਪਾਤੀ ਬੋਲੀ
ਅੱਛਾ।
ਸਾਰਾ। ਕਹਿੰਦੀ ਜੀ ਨਹੀਂ ਲੱਗਦਾ
ਉਹ ਠੀਕ ਨਹੀਂ ਲੱਗਦਾ ਹੈਗਾ।
ਸੱਚੀ। ਉਹ ਆਉਂਦੀਆਂ ਨੇ, ਉਹ ਆਉਂਦੇ ਉਧਰੋਂ ਜਗਮੇਲ ਹੋਰ ਤੇਰੇ ਕੋਲੇ ਉਹ ਆਉਣਗੇ। ਅਸੀਂ ਚੱਲੇ ਆਂ ਸਾਰੇ ਜਣੇ, ਅਸੀਂ ਆਉਣੇ ਕੋਲ 2-3 ਘੰਟੇ ਤੱਕ।
ਉਹ ਹਾਈ।